ਭਾਈ ਸਾਹਿਬ ਜੀ, ਕਿ ਤੁਸੀਂ ਇਹ ਦਾੜਾ ਜਿਹੜਾ ਪ੍ਰਕਾਸ਼ ਕੀਤਾ ਹੈ, ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਹੈ ਜਾਂ ਕੋਈ ਹੋਰ ਸਰੂਪ ਦਿੱਤਾ ਹੈ?
ਠੀਕ ਹੈ, ਅੰਮ੍ਰਿਤ ਛਕਣ ਦੀ ਤਾਂਘ ਮੇਰੇ ਅੰਦਰ ਬਹੁਤ ਸੀ। ਪੰਜਵੀਂ ਵਿੱਚ ਸੀ, ਮੇਰੇ ਸਾਰੇ ਸਹਿਪਾਠੀਆਂ ਨੇ ਅੰਮ੍ਰਿਤ ਛਕ ਲਿਆ, ਮੈਂ ਨਹੀਂ ਸੀ ਛਕਿਆ ਤੇ ਮੈਂ ਆਪਣੇ ਮਨ ਨਾਲ ਇਹ ਕੀਤਾ। ਉਦੋਂ ਹੀ ਅੰਮ੍ਰਿਤ ਵੇਲੇ ਉੱਠ ਕੇ ਸੁਖਮਨੀ ਪਾਠ ਨਿਤਨੇਮ ਕਰਦੇ ਸਾਂ। ਮੈਂ ਕਿਹਾ ਜੀ ਮੈਂ ਪਹਿਲੇ ਜੋ ਅੰਮ੍ਰਿਤ ਛਕ ਕੇ ਸਿੱਖ ਬਣਨ ਲਈ ਜੋ ਰਹਿਤ ਹੁੰਦੀ ਹੈ ਉਹਦੇ ਉੱਤੇ ਰਹਿ ਕੇ ਮੈਂ ਪੱਕਾ ਹੋ ਜਾਵਾਂ ਤੇ ਤਾਂ ਛਕਾਂਗਾ। ਇਹ ਕਰਦੇ ਕਰਦੇ ਐਮ ਏ ਤੱਕ ਮੈਂ ਪਹੁੰਚ ਗਿਆ। ਮੇਰਾ ਖਿਆਲ ਹੈ ਕਿ ਮੈਂ ਬੀ ਏ ਵਿੱਚ ਕਿਧਰੇ ਜਾਂ ਐਮ ਏ ਦੇ ਵਿੱਚ, ਹਾਂ ਪੋਸਟ ਐਮ ਏ ਸੀ ਜਦੋਂ ਅੰਮ੍ਰਿਤ ਛਕਿਆ ਚੰਡੀਗੜ੍ਹ ਦੇ ਵਿੱਚ। ਤੇ ਉਦੋਂ ਦਾੜ੍ਹੀ ਬੰਨ੍ਹਦਾ ਸਾਂ, ਪੈਂਟ ਕਮੀਜ਼ ਪਾਉਂਦੇ ਸਾਂ ਸਾਰਿਆਂ ਵਾਂਗ। ਪਹਿਲੀ ਵਾਰ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਦੀ ਕਤਲ ਦੇ ਬਾਅਦ ਔਖ ਹੋਏ, ਉਹਦੇ ਵਿੱਚ ਮੈਂ ਆਈ ਏ ਐਸ ਸਟੂਡੈਂਟਸ ਦਾ ਇੱਕ ਬੈਚ ਲੈ ਕੇ ਮਸੂਰੀ ਅਕੈਡਮੀ ਵੱਲੋਂ ਬਿਹਾਰ ਗਿਆ ਹੋਇਆ ਸਾਂ ਤੇ ਉੱਥੇ ਉਹਨਾਂ ਮੈਨੂੰ ਬਿਠਾ ਦਿੱਤਾ। ਸਾਡਾ ਕਾਰਜ ਤਾਂ ਪੂਰਾ ਨਾ ਹੋਇਆ। ਤਿੰਨ ਚਾਰ ਦਿਨ ਬਿਨਾਂ ਕਿਸੇ ਕਾਰਜ ਦੇ ਸਿਰਫ ਘਰ ਬੈਠੇ ਤੇ ਅਖਬਾਰਾਂ ਪੜ੍ਹਦੇ ਤੇ ਮੈਨੂੰ ਪਤਾ ਚੱਲ ਗਿਆ ਕਿ ਸ਼ਹਿਰ ਦੇ ਵਿੱਚ ਕਰਫਿਊ ਹਨ, ਆਣਾ ਜਾਣਾ ਬੰਦ ਹੈ ਤੇ ਹਾਲਾਤ ਮਾੜੇ ਹਨ। ਉਸ ਵੇਲੇ ਮੇਰੇ ਮਨ ਵਿੱਚ ਆਇਆ ਕਿ ਸੱਚੇ ਪਾਤਸ਼ਾਹ, ਇਹ ਸਾਰਾ ਜੇ Sikhi ਸਰੂਪ ਕਰਕੇ ਹੋ ਰਿਹਾ ਹੈ ਕਿ ਲੋਕਾਂ ਨੂੰ ਪਤਾ ਚੱਲਦਾ ਹੈ ਕਿ ਇਹ ਸਿੱਖ ਹੈ ਤੇ ਉਹ ਸਿੱਖ ਸਰੂਪ ਛੁਪਾਉਣ ਨੂੰ ਫਿਰਦੇ ਨੇ। ਮੇਰੇ ਖਿਆਲ ਵਿੱਚ, ਮੇਰੇ ਮਨ ਵਿੱਚ ਆਇਆ ਇਸ ਵੇਲੇ ਖੁੱਲੇ ਹੋ ਕੇ Sikhi ਸਰੂਪ ਕਰਨਾ ਚਾਹੀਦਾ ਹੈ। ਮੈਂ ਆਪੇ ਮਨ ਦੇ ਵਿੱਚ ਕਿਹਾ, ਮੈਂ ਕਿਹਾ ਪਾਤਸ਼ਾਹ ਤੇਰੇ ਕਾਰਜ ਤੂੰ ਜਾਣ, ਮੈਂ ਪ੍ਰਕਾਸ਼ ਕਰ ਲੈਣਾ ਤਾਂ ਕਿ ਖੁੱਲ ਕੇ ਪਤਾ ਚੱਲੇ ਕਿ ਮੈਂ ਸਿੱਖ ਹਾਂ, ਅੱਗੋਂ ਤੁਹਾਡੀ ਕਾਰਜ। ਮੈਂ ਰਸਤੇ ਦੇ ਵਿੱਚ ਪਟਨੇ ਤੋਂ ਗੱਡੀ ਤੇ ਚ ਬੈਠ ਕੇ ਰਸਤੇ ਵਿੱਚ ਲਸ਼ਕਰ ਇੱਕ ਥਾਂ ਹੈ, ਉੱਥੇ ਬੈਠ ਕੇ ਇਸ਼ਨਾਨ ਕਰਿਆ ਵੇਟਿੰਗ ਰੂਮ ਵਿੱਚ ਜਾ ਕੇ। ਮੇਰੇ ਨਾਲ ਐਸਕੋਰਟ ਸਨ, ਆਫੀਸਰ ਸਨ, ਹਾਲਾਤ ਮਾੜੇ ਸਨ। ਤਾਂ ਮੈਂ ਦਾੜਾ ਪ੍ਰਕਾਸ਼ ਕਰਕੇ ਆ ਗਿਆ ਘਰ ਤੇ ਮੇਰੀ ਪਤਨੀ ਤੇ ਸਾਰਿਆਂ ਨੇ ਕਿਹਾ ਇਹ ਕੀ ਹੈ? ਮੈਂ ਕਿਹਾ ਜੀ ਇਹ ਹੁਣ ਪੱਕਾ ਹੋ ਗਿਆ, ਇਹ ਹੁਣ ਵਾਪਸ ਨਹੀਂ ਜਾਣਾ।
ਵਾਹਿਗੁਰੂ।
ਬੜਾ ਅਣਸੁਖਾਵਾਂ ਘਰ ਦੇ ਵਿੱਚ ਆਂਢ ਗੁਆਂਢ ਅੱਤੇ ਪਿੱਤੇ ਹੋਇਆ, ਲੇਕਿਨ ਮੈਂ ਮਨ ਦੇ ਵਿੱਚ ਗੁਰੂ ਨੇ ਇਹ ਪਰਪੱਕਤਾ ਦਿੱਤੀ ਕਿ ਜੇ ਅਸੀਂ ਸਿੱਖ ਹਾਂ ਤਾਂ ਸਿੱਖ ਦਿਸੀਏ, ਇਸ ਤੋਂ ਕਿਉਂ ਔਖ ਹੁੰਦਾ?
ਇਹ ਇੱਕ ਤਰ੍ਹਾਂ ਦੇ ਨਾਲ ਓਪਨ ਇਨਵੀਟੇਸ਼ਨ ਹੈ ਕਿ ਮੈਂ ਹਾਂ ਸਿੱਖ, ਤੇ ਇਹ ਮੈਨੂੰ ਵੀ ਝਾਕਾ ਆਏਗਾ ਕਿ ਜੇ ਮੈਂ ਮਾੜਾ ਕੰਮ ਕਰਾਂ, ਖੁੱਲ੍ਹੀ ਦਾੜ੍ਹੀ ਵਾਲਾ ਕਿਰਪਾਨ ਵਾਲਾ ਸਿੱਖ ਹੁੰਦੇ ਹੋਏ ਮਾੜਾ ਕੰਮ ਨਹੀਂ ਕਰਨਾ। ਸੋ ਉਸ ਔਕੜ ਦੇ ਵਿੱਚ ਲੋਕਾਂ ਨੇ ਕਿਹਾ ਆਪ ਅੱਛੇ ਨਹੀਂ ਲੱਗਤੇ, ਸਮਾਰਟ ਨਹੀਂ ਲੱਗਤੇ, ਇਹ ਨਹੀਂ ਲੱਗਤਾ। ਕਿਸੇ ਨੇ ਕਿਹਾ ਕਿ ਸਰਕਾਰ ਤੋਂ ਇਨਕੁਆਇਰੀ ਹੋਏਗੀ ਤੁਸੀਂ। ਮੈਂ ਉਸ ਪਾਸੇ ਧਿਆਨ ਨਹੀਂ ਦਿੱਤਾ। ਬੜੀ ਦੇਰ ਬਾਅਦ ਮੈਨੂੰ ਪਤਾ ਚੱਲਿਆ ਕਿ ਮੈਂ ਜਿੱਥੇ ਪ੍ਰੋਫੈਸਰ ਆਫ ਇਕਨੋਮਿਕਸ ਕੰਮ ਕਰ ਰਿਹਾ ਸੀ, ਉੱਥੇ ਡਾਇਰੈਕਟਰ ਨੇ ਮੈਨੂੰ ਕਿਹਾ, ਉਹ ਠੀਕ ਹੈ ਜੀ, ਉਹਨਾਂ ਦੀ ਆਈ ਚਿੱਠੀ, ਉਹਨਾਂ ਪੁੱਛਿਆ ਵੀ ਇਹ ਕੌਣ ਹੈ, ਕੀ ਹੈ। ਮੈਂ ਦੱਸਤਾ ਵੀ he is a working Sikh, that's all, ਬਸ ਤਾਂ ਤੁਸੀਂ ਚਿੰਤਾ ਨਾ ਕਰੋ। ਜਦ ਤੱਕ ਮੈਨੂੰ ਕਦੀ ਔਖ ਨਹੀਂ ਆਇਆ, ਇਸ ਦੇਸ਼ ਵਿੱਚ ਵੀ, ਪਰਾਏ ਦੇਸ਼ਾਂ ਵਿੱਚ, ਹਰ ਥਾਂ। ਸਗੋਂ ਪਰਾਏ ਦੇਸ਼ਾਂ ਵਿੱਚ ਮੇਰਾ ਰੂਪ ਦੇਖ ਕੇ ਜਿਉ ਜੀ ਮੈਂ ਰਿਸਰਚ ਕਰਨੀ ਸੀ, ਕੰਮ ਕਰਨਾ ਸੀ, ਆਪੇ ਖਲੋ ਜਾਂਦੇ ਸਨ, ਆ ਜਾਂਦੇ ਸਨ ਵੀ ਕੌਣ ਹੈ। ਮੈਨੂੰ ਤੇ ਗ੍ਰੀਸ ਵਿੱਚ ਪਹਿਲੀ ਵਾਰ ਰੋਕ ਲੈਂਦੇ ਸਨ, ਕਹਿੰਦੇ ਨੇ are you Arab Sikh Sheikh ਹੋ? ਮੈਂ ਕਿਹਾ ਨਹੀਂ। ਫਿਰ ਤੁਸੀਂ ਮਹਾਰਾਜਾ ਹੋ? ਮੈਂ ਕਿਹਾ ਜੀ ਨਹੀਂ।
ਵਾਹਿਗੁਰੂ।
ਕਹਿੰਦੇ ਇਹ, ਮੈਂ ਕਿਹਾ ਇਹ ਤਾਜ ਹੈ ਮੇਰੇ ਸਤਿਗੁਰੂ ਦਾ ਦਿੱਤਾ ਹੋਇਆ, ਇਹ ਹਰ ਸਿੱਖ ਨੂੰ ਮਿਲਿਆ ਹੋਇਆ, ਜਿਹੜਾ ਤਾਜ ਲਾਹ ਦੇਵੇ ਫਿੱਟੇ ਮੂੰਹ ਉਸ ਨੂੰ, ਸਾਨੂੰ ਵਾਹਿਗੁਰੂ ਨੇ ਦਿੱਤਾ, ਅਸੀਂ ਲੈ ਕੇ ਤੇ ਖੁਸ਼ੀ ਨਾਲ ਤੁਰਦੇ। ਸੋ ਔਖ ਨਹੀਂ ਹੋਇਆ, ਨਹੀਂ ਹੋਏਗਾ।